Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਸਭ ਤੇ ਬਹੁਤ ਜ਼ਿਆਦਾ ਦਿਆਲ ਹੋ ਜਾਂਦੇ ਨੇ। ਜਦੋਂ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਅਤੇ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਜੇ ਵਿਚੋਲੇ ਪਾ ਲਈਏ ਤਾਂ ਸਾਡੀ ਉਹ ਅਰਦਾਸ ਬਹੁਤ ਹੀ ਜਲਦੀ ਪ੍ਰਵਾਨ ਹੋ ਜਾਂਦੀ ਹੈ। ਕਹਿੰਦੇ ਹਨ ਨਾ ਕਿ ਸਵਰਗਾਂ ਨੂੰ ਜਾਣ ਦਾ ਰਸਤਾ, ਜਦੋਂ ਕਿਸੇ ਦੇ ਉੱਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਹੀ ਉਹ ਗੁਰੂ ਘਰ ਵੱਲ ਜਾਂਦੇ ਨੇ, ਉੱਦਾਂ ਤਾਂ ਸਾਰੇ ਇੱਧਰ ਉੱਧਰ ਹੀ ਭਟਕਦੇ ਰਹਿੰਦੇ ਨੇ। ਖਾਲਸਾ ਜੀ, ਸਾਨੂੰ ਇੱਧਰ ਉੱਧਰ ਭਟਕਣ ਨਾਲੋਂ ਨਾ ਚੰਗਾ ਹੈ ਕਿ ਇੱਕ ਰੱਬ ਦਾ ਲੜ ਫੜੀਏ। ਅਸੀਂ ਸੁਣਿਆ ਹੈ ਬਹੁਤ ਵਾਰੀ, ਅਸੀਂ ਵੇਖਿਆ ਵੀ ਹੈ, ਪਰ ਫਿਰ ਵੀ ਅਸੀਂ ਆਪਣੇ ਗੁਰੂ, ਆਪਣੇ ਦਸ਼ਮ ਗ੍ਰੰਥ, ਗੁਰੂ ਦੇ ਵਿੱਚ ਰਚਾਇਤ ਬਾਣੀਆਂ ਅਤੇ ਗੁਰੂ ਦੇ ਘਰ ਹੋਏ ਬਹੁਤ ਵੱਡੇ ਵੱਡੇ ਚਮਤਕਾਰ ਅੱਖੀਂ ਦੇਖੇ ਹਨ। ਅੱਜ ਕੱਲ੍ਹ ਇੱਕ ਚਮਤਕਾਰ ਹੋਰ ਵੇਖਿਆ ਹੈ, ਜੋ ਕਿ ਹਰਿਮੰਦਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਇੱਕ ਬੱਚਾ ਹੈ ਜੋ ਕਿ ਬੋਲ ਨਹੀਂ ਸੀ ਸਕਦਾ, ਬੋਲਿਆ ਵੀ ਨਹੀਂ ਜਾ ਰਿਹਾ ਸੀ। ਜਦੋਂ ਉਸ ਹਰਿਮੰਦਰ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਰੋਵਰ ਵਿੱਚ ਨਹਾਤਾ ਨਾ, ਅਤੇ ਕਹਿੰਦੇ ਉਸ ਤੋਂ ਬਾਅਦ ਉਹ ਬੱਚਾ ਬਿਲਕੁਲ ਸਹੀ ਹੋ ਗਿਆ ਅਤੇ ਵਧੀਆ ਤਰ੍ਹਾਂ ਬੋਲਣ ਲੱਗ ਪਿਆ। ਵੇਖੋ, ਮਨ ਦਾ ਨਾ ਇੱਕ ਵਿਸ਼ਵਾਸ ਹੁੰਦਾ ਹੈ ਕਿ ਅਸੀਂ ਮਤਲਬ ਮੰਨਣਾ ਹੈ, ਵਿਸ਼ਵਾਸ ਕਰਕੇ ਨਾ, ਇੱਕ ਵਿਸ਼ਵਾਸ 'ਤੇ ਨਾ ਜ਼ਿੰਦਗੀ ਕਾਇਮ ਹੋ ਜਾਂਦੀ ਹੈ। ਜੇ ਤੁਸੀਂ ਮੰਨ ਲਿਆ ਹੈ ਕਿ ਵਾਹਿਗੁਰੂ ਨੇ ਤੁਹਾਡਾ ਪੱਲਾ ਫੜ ਲਿਆ ਹੈ, ਹੁਣ ਤੁਹਾਡੇ 'ਤੇ ਕੋਈ ਆਂਚ ਵੀ ਨਹੀਂ ਆਉਣੀ ਨਾ, ਤਾਂ ਖਾਲਸਾ ਜੀ ਇੱਦਾਂ ਹੀ ਹੋਣਾ ਹੈ। ਜੇ ਤੁਸੀਂ ਆਪਣੇ ਵਾਹਿਗੁਰੂ ਨੂੰ ਛੱਡ ਕੇ ਹੋਰ ਥਾਂ ਥਾਂ 'ਤੇ ਭਟਕੋਗੇ ਤਾਂ ਤੁਹਾਡੇ ਜੀਵਨ ਵਿੱਚ ਨਿਰਾਸ਼ਾ ਅਤੇ ਇਹੋ ਜਿਹੀਆਂ ਹੀ ਕੁਛ ਹਾਨੀਆਂ ਜਾਂ ਕੋਈ ਇਹੋ ਜਿਹਾ ਹੀ ਕੁਛ ਹੋਏਗਾ ਜਿਸ ਨਾਲ ਕਿ ਪਰਮਾਤਮਾ ਤੁਹਾਨੂੰ ਖੁਦ ਆਪਣੇ ਕੋਲ ਬੁਲਾਉਣ ਲਈ ਇਹੋ ਜਿਹੇ ਤੁਹਾਡੇ 'ਤੇ ਜਿਹੜੇ ਸੰਕਟ ਆਉਂਦੇ ਨੇ ਨਾ, ਇਹ ਪਰਮਾਤਮਾ ਦੇ ਮਤਲਬ ਤੁਸੀਂ ਨਾਮ ਨਹੀਂ ਜਪਦੇ ਨਾ, ਇਸ ਕਰਕੇ ਆਉਂਦੇ ਨੇ। ਨਹੀਂ ਤਾਂ ਸਾਡੇ ਐਡੇ ਵੱਡੇ ਗੁਰੂ, ਗੁਰੂ ਦੀਆਂ ਬਾਣੀਆਂ, ਉਹਦੇ ਕਰਕੇ ਆਪਣੀ ਜ਼ਿੰਦਗੀ ਵਿੱਚ ਕਦੇ ਕੋਈ ਕਸ਼ਟ ਨਾ ਆਵੇ ਜੇ ਅਸੀਂ ਉਸ ਬ ਉਹਨਾਂ ਬਾਣੀਆਂ ਨੂੰ ਵਧੀਆ ਤਰ੍ਹਾਂ ਪੜ੍ਹੀਏ, ਗੁਰਬਾਣੀ ਸਰਵਣ ਕਰੀਏ, ਉਸ ਨੂੰ ਸੁਣੀਏ। ਅਤੇ ਪਰ ਅਸੀਂ ਲੋਕ ਜੋ ਹਾਂ ਨਾ, ਅਸੀਂ ਇੱਧਰਲੇ ਪਾਸੇ ਨੂੰ ਘੱਟ ਅਤੇ ਹੋਰ ਪਾਸੇ ਨੂੰ ਜ਼ਿਆਦਾ ਜਾਂਦੇ ਹਾਂ। ਪਾਠ ਕਰਨ ਦਾ ਸਮਾਂ ਬਹਾਨਾ ਹੀ ਮਾਰ ਦਈਦਾ ਵਾ ਕਿ ਨਹੀਂ, ਪਾਠ ਕਰਨ ਦਾ ਸਾਡੇ ਕੋਲ ਸਮਾਂ ਹੀ ਨਹੀਂ ਹੈ। ਖਾਲਸਾ ਜੀ, ਅੱਜ ਕੱਲ੍ਹ ਦਾ ਜਿਹੜਾ ਮਨੁੱਖ ਹੈ ਨਾ, ਅੱਜ ਕੱਲ੍ਹ ਦੇ ਜਿਹੜੇ ਬੰਦੇ ਹਨ, ਕੋਈ ਵੀ ਲਾ ਲਈਏ।
ਜਿਹੜੇ ਇਹ ਫੋਨ ਨੇ, ਅਗਰ ਇਹਨਾਂ ਨੂੰ ਵੇਖਣ ਲੱਗੀਏ ਤਾਂ ਇੰਨਾ ਇੰਟਰਸਟ ਹੋ ਜਾਂਦਾ ਹੈ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਇੱਕ ਡੇਢ ਘੰਟਾ ਅਸੀਂ ਇੱਦਾਂ ਹੀ ਵੇਸਟ ਕਰ ਦਿੰਦੇ ਹਾਂ। ਪਰ ਫਿਰ ਅਸੀਂ ਇੱਕੋ ਗੱਲ ਕਵਾਂਗੇ, ਸਾਡੇ ਕੋਲ ਤਾਂ ਬਾਣੀ ਪੜ੍ਹਨ ਦਾ ਟਾਈਮ ਨਹੀਂ ਹੈ। ਖਾਲਸਾ ਜੀ, ਸਾਡੇ ਕੋਲ ਬਾਣੀ ਪੜ੍ਹਨ ਦਾ ਟਾਈਮ ਕਿਉਂ ਨਹੀਂ ਹੈ? ਜਦੋਂ ਪੈਦਾ ਹੋਈਦਾ ਨਾ, ਜਦੋਂ ਕਿਸੇ ਦੇ ਘਰ ਬੇਟਾ ਪੈਦਾ ਹੁੰਦਾ ਹੈ ਜਾਂ ਕੋਈ ਬੱਚਾ ਪੈਦਾ ਹੁੰਦਾ ਹੈ, ਤਾਂ ਉਹ ਉਹਨਾਂ ਨੇ ਉਹਨਾਂ ਦੇ ਘਰ ਪੱਕਾ ਵੇਖਿਆ ਜਾਂਦਾ ਹੈ ਜਾਂ ਸੁਖਮਨੀ ਸਾਹਿਬ ਦਾ ਪਾਠ ਜਾਂ ਫਿਰ ਅਖੰਡ ਪਾਠ ਸਾਹਿਬ ਕਰਵਾਇਆ ਜ਼ਰੂਰ ਜਾਂਦਾ ਹੈ। ਜਦੋਂ ਵੀ ਕੋਈ ਖੁਸ਼ੀ ਦਾ ਮੌਕਾ ਹੁੰਦਾ ਹੈ ਜਾਂ ਗਮੀ ਦਾ ਮੌਕਾ ਹੁੰਦਾ ਹੈ, ਅਤੇ ਹਮੇਸ਼ਾ ਹੀ ਪਾਠ ਬਾਣੀ ਸਰਵਣ ਕਰਵਾਈ ਜਾਂਦੀ ਹੈ, ਜਦੋਂ ਕੋਈ ਜੰਮਦਾ ਹੈ ਜਾਂ ਜਦੋਂ ਕੋਈ ਮਰਦਾ ਹੈ। ਪਰ ਵੇਖੋ, ਜਦੋਂ ਕੋਈ ਜੰਮਦਾ ਹੈ, ਗੁਰਬਾਣੀ ਘਰ ਵਿੱਚ ਗੁਰਬਾਣੀ ਚੱਲਦੀ ਹੁੰਦੀ ਹੈ, ਬਾਬਾ ਜੀ ਪਾਠੀ ਸਿੰਘ ਆਪਣਾ ਪਾਠ ਕਰ ਰਹੇ ਹੁੰਦੇ ਹਨ, ਪਰ ਹੋਰ ਹੋਰ ਹੀ ਆਪਣੇ ਰੰਗਾਂ ਦੇ ਵਿੱਚ ਹੁੰਦੇ ਆ। ਪਰ ਉਹਨਾਂ ਨੇ ਇਹ ਕਿਹਾ ਹੁੰਦਾ ਹੈ ਕਿ ਘਰ ਵਿੱਚ ਪਾਠ ਰੱਖਿਆ ਹੋਇਆ ਹੈ ਅਸੀਂ, ਪਰ ਉਸ ਪਾਠ ਨੂੰ ਕੋਈ ਨਹੀਂ ਧਿਆਨ ਨਾਲ ਸੁਣਦਾ ਹੁੰਦਾ। ਜਿਹੜੇ ਆਏ ਨੇ ਉਹ ਵੀ ਗੱਲਾਂ ਵਿੱਚ ਲੱਗ ਜਾਂਦੇ ਨੇ ਅਤੇ ਜਿਹੜੇ ਘਰ ਦੇ ਮੈਂਬਰ ਨੇ ਉਹ ਚਾਹ ਪਾਣੀ ਦੇ ਵਿੱਚ ਲੱਗ ਜਾਂਦੇ ਨੇ। ਇਸ ਤਰ੍ਹਾਂ ਪਾਠ ਦਾ ਕੋਈ ਫਾਇਦਾ ਨਹੀਂ ਹੁੰਦਾ। ਅਤੇ ਹਾਂ ਖਾਲਸਾ ਜੀ, ਫਾਇਦਾ ਅਤੇ ਜਾਂ ਫਿਰ ਦਿਲ ਤੱਕ ਗੁਰਬਾਣੀ ਕਦੋਂ ਪਹੁੰਚਦੀ ਹੈ? ਅੱਜ ਜੋ ਗੱਲ ਹੈ ਕਿ ਬਾਣੀ ਦਿਲ ਤੱਕ ਕਿਵੇਂ ਪਹੁੰਚਦੀ ਹੈ। ਖਾਲਸਾ ਜੀ, ਤੁਸੀਂ ਵੇਖਿਆ ਹੋਵੇਗਾ, ਜਦੋਂ ਕੋਈ ਬੰਦਾ ਮਰ ਜਾਂਦਾ ਹੈ, ਸੰਸਕਾਰ ਦੇ ਉਪਰੰਤ ਬਾਣੀ ਪੜ੍ਹੀ ਜਾਂਦੀ ਹੈ। ਜਿਹੜੀ ਉਸ ਤੋਂ ਬਾਅਦ ਵਿੱਚ ਪੜ੍ਹੀ ਗਈ ਹੁੰਦੀ ਹੈ ਨਾ ਬਾਣੀ, ਉਹ ਹਮੇਸ਼ਾ ਬੰਦੇ ਦੇ ਮਨ ਵਿੱਚ ਵਸ ਜਾਂਦੀ ਹੈ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬਾਣੀ ਦੇਖੋ ਜਿਹੜੀ ਮੈਂ ਪੜ੍ਹ ਇਹ ਪੜ੍ਹ ਰਹੇ ਨਾ ਗੁਰੂ, ਵੀ ਇਹਦਾ ਮਤਲਬ ਇਹੀ ਹੈ ਕਿ ਹੁਣ ਉਹ ਬੰਦਾ ਚਲਾ ਗਿਆ ਹੈ। ਹੁਣ ਦੂਜਿਆਂ ਨੂੰ ਆਪਣੀ ਵੀ ਟੈਨਸ਼ਨ ਪੈ ਜਾਂਦੀ ਹੈ। ਕਹਿੰਦੇ ਨਾ ਕਿ ਵਾਰੋ ਵਾਰੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਵੀ ਵਾਰੀ ਵੀ ਆਪੋ ਆਪਣੀ ਹੈ, ਜਿਹਦੀ ਜਦੋਂ ਆਈ ਹੈ ਉਹਨੇ ਉੱਥੇ ਹੀ ਬਸ ਗੱਲ ਖਤਮ, ਉੱਥੇ ਹੀ ਬੰਦਾ ਖਤਮ। ਜਿੰਨੇ ਸਵਾਸ ਪਰਮਾਤਮਾ ਨੇ ਦਿੱਤੇ ਹਨ ਉਹ ਉਨੇ ਹੀ ਕੱਟ ਸਕਦਾ ਹੈ, ਇੱਕ ਸਵਾਸ ਵੀ ਫਾਲਤੂ ਨਹੀਂ ਮਿਲਦਾ। ਪਰ ਹਾਂ, ਜੇ ਗੁਰਬਾਣੀ ਪੜ੍ਹੀ ਹੋਵੇ, ਪ੍ਰਭੂ ਦਾ ਸਿਮਰਨ ਕਰਿਆ ਹੋਵੇ, ਪਰਮਾਤਮਾ ਦੇ ਨਾਲ ਮਨ ਇਕਾਗਰ ਚਿੱਤ ਕਰਕੇ ਪਰਮਾਤਮਾ ਦੇ ਨਾਲ ਰੂਹ ਲੱਗੀ ਹੋਵੇ ਨਾ, ਤਾਂ ਕਹਿੰਦੇ ਹਨ ਕਿ ਪਰਮਾਤਮਾ ਕਰਮ ਵੀ ਬਦਲ ਦਿੰਦੇ ਨੇ। ਅੱਜ ਜੋ ਕਥਾ ਅਸੀਂ ਤੁਹਾਡੇ ਨਾਲ ਦੱਸਾਂਗੇ, ਤੁਹਾਨੂੰ ਇਸ ਕਥਾ ਨੂੰ ਸੁਣਾਵਾਂਗੇ, ਇਹ ਕਥਾ ਕੈਨੇਡਾ ਦੀ ਹੈ, ਜੋ ਕਿ ਉਹ ਕਹਿੰਦੇ ਨੇ ਕਿ ਖੱਤਰੀਆਂ ਦੇ ਪਰਿਵਾਰ ਦੀ ਮਾਤਾ ਜੀ ਨੇ, ਉਹਨਾਂ ਨੇ ਸਾਂਝੀ ਕੀਤੀ ਹੈ। ਉਹ ਕੈਨੇਡਾ ਵਿੱਚ ਰਹਿ ਕੇ ਵੀ ਨਾ ਇੰਨਾ ਪਾਠ ਕਰਦੇ ਸਨ ਕਿ ਬਹੁਤ ਜ਼ਿਆਦਾ। ਕਹਿੰਦੇ ਇੱਕ ਵਾਰ ਮਾਤਾ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਏ, ਪਰ ਗੁਰਬਾਣੀ ਉਹਨਾਂ ਨੇ ਤਾਂ ਵੀ ਨਹੀਂ ਛੱਡੀ। ਪਰ ਵੇਖੋ ਖਾਲਸਾ ਜੀ, ਜਦੋਂ ਅਸੀਂ ਬਿਮਾਰ ਹੁੰਦੇ ਹਾਂ, ਸਾਡਾ ਤਾਂ ਗੁਰਬਾਣੀ ਪੜ੍ਹਨ ਨੂੰ ਮਨ ਵੀ ਨਹੀਂ ਕਰਦਾ, ਸਾਡੇ ਕੋਲ ਬਿਸਤਰੇ ਤੋਂ ਵੀ ਨਹੀਂ ਉੱਠਿਆ ਜਾਂਦਾ। ਪਰ ਕਹਿੰਦੇ ਉਹ ਮਾਤਾ ਜੀ ਨੇ ਦੱਸਿਆ ਕਿ ਮੇਰਾ ਜਦ ਤੱਕ ਮੈਂ ਗੁਰਬਾਣੀ ਨਾ ਪੜ੍ਹਾਂ, ਮੈਨੂੰ ਤਾਂ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਭੁੱਖ ਤੋਂ ਬਿਨਾਂ ਬੰਦਾ ਮਰ ਜਾਂਦਾ ਹੈ। ਉਹ ਸਭ ਕਹਿੰਦੇ ਚਲੋ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਪਾਠ ਕਰਨਾ, ਜਾਂ ਉਹਨਾਂ ਨੇ ਆਪਣੇ ਕੋਲ ਗੁਰਬਾਣੀ ਲਗਵਾ ਲੈਣੀ। ਕਹਿੰਦੇ ਇੱਦਾਂ ਕਰਕੇ ਨਾ ਉਹਨਾਂ ਨੇ ਨਾ ਪਾਠ ਸੁਣਿਆ ਕਰਨਾ। ਕਹਿੰਦੇ ਇੰਨੀ ਪ੍ਰਭੂ ਦੀ ਭਗਤੀ ਵੀ ਕਰਦੇ, ਪਾਠ ਕਰਦੇ, ਗੁਰਬਾਣੀ ਸੁਣਦੇ, ਪਰ ਮਾੜੀ ਕੋਈ ਨਾ ਕੋਈ ਮਾੜਾ ਕਰਮ ਜੇ ਅੱਗੇ ਆ ਜਾਵੇ ਨਾ ਖਾਲਸਾ ਜੀ, ਜਿੱਦਾਂ ਹੁਣ ਅੱਜ ਸਾਡੇ ਨਾਲ ਕੁਛ ਬੁਰਾ ਹੋ ਗਿਆ ਹੈ, ਅਸੀਂ ਸੋਚਾਂਗੇ ਜੀ ਅੱਜ ਰੱਬ ਨੇ ਸਾਡੇ ਨਾਲ ਬੁਰਾ ਕੀਤਾ ਹੈ, ਮੈਂ ਹੁਣ ਬਾਣੀ 'ਚ ਮੇਰਾ ਮਨ ਨਹੀਂ ਲੱਗਦਾ, ਹੁਣ ਨਹੀਂ ਮੈਂ ਬਾਣੀ ਪੜ੍ਹਨੀ। ਕਈ ਵੇਲੇ ਇਹੋ ਜਿਹਾ ਕੁਝ ਹੋ ਜਾਂਦਾ ਹੈ, ਕਿਸੇ ਦੀ ਘਰ ਵਿੱਚੋਂ ਡੈਥ ਹੋ ਜਾਂਦੀ ਹੈ। ਮੰਨਿਆ ਕਿ ਉਹ ਪਰਿਵਾਰ ਪੂਰਾ ਗੁਰਸਿੱਖ ਹੈ, ਉਹ ਬਾਣੀ ਪੜ੍ਹਦੇ ਨੇ, ਪਰ ਜੋ ਲਿਖਿਆ ਹੈ ਨਾ ਕਿਸਮਤ ਦਾ, ਦੂਜੇ ਦੀ ਕਿਸਮਤ ਦੀ ਤਾਂ ਨਹੀਂ ਉਮਰ ਵਧਾ ਸਕਦੇ ਅਸੀਂ। ਅਸੀਂ ਆਪਣੇ ਲਈ ਗੁਰਬਾਣੀ ਪੜ੍ਹ ਸਕਦੇ ਹਾਂ, ਆਪਣੇ ਵਾਸਤੇ ਸਿਰਫ। ਜਿੰਨੇ ਜਿੱਦਾਂ ਹੁਣ ਗੁਰਬਾਣੀ ਮੈਂ ਪੜ੍ਹ ਰਹੀ ਹਾਂ ਤਾਂ ਉਸ ਦਾ ਪੁੰਨ ਮੈਨੂੰ ਹੀ ਮਿਲੇਗਾ। ਜੇ ਕੋਈ ਹੋਰ ਗੁਰਬਾਣੀ ਦੀ ਤੁਕਾਂ ਸੁਣ ਰਿਹਾ ਹੈ ਜਾਂ ਗੁਰਬਾਣੀ ਪੜ੍ਹ ਰਿਹਾ ਹੈ ਜਾਂ ਗੁਰਬਾਣੀ ਦੇ ਵਿਚਾਰਾਂ ਦੇ ਵਿੱਚ ਮਗਨ ਹੋ ਗਿਆ ਹੈ ਨਾ, ਤਾਂ ਖਾਲਸਾ ਜੀ ਉਸ ਦਾ ਪੁੰਨ ਉਸੇ ਨੂੰ ਮਿਲੇਗਾ। ਜਿਹੜਾ ਉੱਠ ਕੇ ਸਵੇਰੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਂਦਾ ਹੈ, ਮੱਥਾ ਟੇਕਦਾ ਹੈ, ਪੰਜ ਦਸ ਮਿੰਟ ਪ੍ਰਭੂ ਸਿਮਰਨ ਵਿੱਚ ਲਾਉਂਦਾ ਹੈ, ਤਾਂ ਖਾਲਸਾ ਜੀ ਉਸ ਦਾ ਫਲ ਸਿਰਫ ਉਸੇ ਨੂੰ ਮਿਲੇਗਾ। ਜਿਹੜਾ ਬੰਦਾ ਉਸ ਟਾਈਮ 'ਤੇ ਸੁੱਤਾ ਪਿਆ ਹੈ, ਆਲਸ ਦਾ ਮਾਰਿਆ ਬੈੱਡ ਤੋਂ ਵੀ ਨਹੀਂ ਉੱਠਦਾ, ਉਸ ਨੂੰ ਫਲ ਕਿਵੇਂ ਮਿਲੇਗਾ? ਗੁਰਬਾਣੀ ਦੇ ਲੁੱਟਣ ਵਾਲੇ ਚੋਰ ਬਣੋ ਸਵੇਰੇ ਤੜਕੇ ਉੱਠ ਕੇ, ਕਿਉਂਕਿ ਜਦੋਂ ਅਸੀਂ ਸੁਬਾਹ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਤਾਂ ਕਹਿੰਦੇ ਨੇ ਕਿ ਪਰਮਾਤਮਾ ਜੀ, Waheguru ਜੀ ਇੰਨੇ ਖੁਸ਼ ਹੁੰਦੇ ਨੇ ਕਿ ਉਸ ਟਾਈਮ 'ਤੇ ਸਵੇਰੇ ਜੇ ਤੁਸੀਂ ਗੁਰਦੁਆਰਾ ਸਾਹਿਬ ਭਿਖਾਰੀ ਬਣ ਕੇ ਜਾਓ ਨਾ ਕਿ ਪਰਮਾਤਮਾ ਮੈਂ ਮੰਗਣ ਆਇਆ ਹਾਂ, ਮੈਂ ਮੰਗਤਾ ਤੇਰੇ ਦੁਆਰ ਦਾ ਹਾਂ, Waheguru ਜੀ ਮੇਰੀ ਝੋਲੀ ਵਿੱਚ ਦਾਤਾਂ ਪਾ ਦਿਓ। ਜੋ ਵੀ ਤੁਸੀਂ ਮੰਗਣੀਆਂ ਹਨ, ਵੱਧ ਤੋਂ ਵੱਧ ਸਾਡੀਆਂ ਹੀ ਡਿਮਾਂਡਾਂ ਹੁੰਦੀਆਂ ਹਨ। ਪਰਮਾਤਮਾ ਨੇ ਤਾਂ ਨਹੀਂ ਕਦੀ ਕੋਈ ਡਿਮਾਂਡ ਕੀਤੀ ਵੀ ਭਾਈ ਸਾਡੀ ਵੀ ਇਹ ਡਿਮਾਂਡ ਹੈ। ਨਹੀਂ, ਇਹ ਬੰਦਿਆਂ ਦੀ ਮਨ ਵਿੱਚ ਜੋ ਕਿ ਧਨ ਦੌਲਤ।
ਮੰਗਦੇ ਹਨ, ਕੋਈ ਗੱਡੀਆਂ ਮੰਗਦਾ ਹੈ। ਖਾਲਸਾ ਜੀ, ਪਰਮਾਤਮਾ ਤਾਂ ਸਿਰਫ ਇਹ ਕਹਿੰਦੇ ਨੇ ਕਿ ਬੰਦਿਆ, ਤੂੰ ਆਪਣਾ ਗ੍ਰਸਤੀ ਜੀਵਨ ਵੀ ਚਲਾ, ਆਪਣੇ ਕੰਮ ਕਾਜ ਵੀ ਕਰ, ਪਰ ਬਾਣੀ ਨੂੰ ਮਨੋਂ ਨਾ ਵਿਸਾਰ, ਕਿਉਂਕਿ ਜਿਸ ਦਿਨ ਮਾਣੀ ਬਾਣੀ ਵਿਸਰ ਜਾਵੇ, ਉਹ ਪੱਕਾ ਰੋਗੀ ਬਿਲਲਾਏ। ਜਦੋਂ ਬਾਣੀ ਹੀ ਨਹੀਂ ਨਾ, ਉਹ ਤੇ ਪੱਕਾ ਰੋਗੀ ਹੀ ਹੋ ਜਾਏਗਾ। ਤੁਸੀਂ ਨਾਮ ਨਾ ਜਪੋ, ਤੁਸੀਂ ਪਾਠ ਨਾ ਕਰੋ, ਤੁਹਾਨੂੰ ਖੁਦ ਅਹਿਸਾਸ ਹੋਏਗਾ ਕਿ ਤੁਹਾਡੇ ਵਿੱਚ ਕਿੱਡੀ ਵੱਡੀ ਕਮੀ ਹੈ। ਤੁਹਾਡਾ ਇੱਕ ਪਾਠ ਹੀ ਤੁਹਾਨੂੰ ਤਾਰ ਲਏਗਾ। ਰੋਜ਼ ਨਿੱਤ ਪ੍ਰਤੀਦਿਨ ਤੁਸੀਂ ਪਾਠ ਕਰਦੇ ਜਾਓ, ਕੀ ਪਤਾ ਨਹੀਂ ਕਿਸ ਦਿਨ ਕੀਤਾ ਹੋਇਆ ਪਾਠ ਤੁਹਾਨੂੰ ਭਵ ਸਾਗਰ ਤੋਂ ਤਾਰ ਕਰ ਦੇ। ਕੀ ਪਤਾ ਨਹੀਂ ਜਿਸ ਦਿਨ ਤੁਸੀਂ ਪਾਠ ਕਰਦੇ ਹੋ, ਕਿਹੜਾ ਪਾਠ ਤੁਹਾਨੂੰ ਸਵਰਗਾਂ ਵਿੱਚ ਸਿੱਧਾ ਪਰਮਾਤਮਾ ਦੇ ਨਾਲ ਜੋੜ ਦੇਵੇ। ਕੀ ਪਤਾ ਨਹੀਂ ਕਿਹੜੇ ਦਿਨ ਵਾਲਾ ਪਾਠ ਸਾਡੇ ਸਾਰੇ ਪਾਪਾਂ ਨੂੰ, ਕੁਕਰਮਾਂ ਨੂੰ ਖਤਮ ਕਰਕੇ ਸਾਨੂੰ ਸਵਰਗ ਦਾ ਰਸਤਾ ਦੱਸੇ। ਖਾਲਸਾ ਜੀ, ਅਸੀਂ ਕਹਿੰਦੇ ਹਾਂ ਕਿ ਉਹ ਮਾਤਾ ਜੀ ਬੜੀ ਹੀ ਸ਼ਿੱਦਤ ਨਾਲ ਪਾਠ ਕਰਦੇ। ਕਈ ਵਾਰੀ ਤਾਂ ਉਹ ਉੱਥੇ ਕੈਨੇਡਾ ਬੈਠੇ ਹੀ ਉੱਥੇ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਕਰਦੇ। ਉਹ ਚਾਰ ਘੰਟੇ, ਜਿਹੜੇ ਬੰਦੇ ਨੂੰ ਬਹੁਤ ਵੱਡੀ ਲਾ ਇਲਾਜ ਬਿਮਾਰੀ ਲੱਗੀ ਹੋਵੇ, ਉਹ ਚਾਰ ਘੰਟੇ ਚੁਪਹਿਰਾ ਸਾਹਿਬ ਕਿਵੇਂ ਟੀ ਵੀ ਦੇ ਦੌਰਾਨ ਲਗਾ ਕੇ ਸੁਣਦੇ ਸੀ। ਕਹਿੰਦੇ ਕਿ ਉਹ ਮਾਤਾ ਜੀ ਦੇ ਨਾ ਬਿਲਕੁਲ ਫੇਫੜੇ ਖਰਾਬ ਹੋ ਚੁੱਕੇ ਸਨ ਅਤੇ ਡਾਕਟਰਾਂ ਨੇ ਇਹ ਕਹਿ ਦਿੱਤਾ ਸੀ ਕਿ ਹੁਣ ਮਾਤਾ ਜੀ ਤੁਹਾਡੇ ਡਾਇਲਿਸ ਹੋਣਗੇ। ਡਾਇਲਿਸ ਖਾਲਸਾ ਜੀ ਬਹੁਤ ਹੀ ਬੁਰੀ ਅਤੇ ਭਿਅੰਕਰ ਬਿਮਾਰੀ ਹੈ। ਪਰਮਾਤਮਾ ਕਿਸੇ ਨੂੰ ਵੀ ਇਹੋ ਜਿਹੀ ਗੰਭੀਰ ਬਿਮਾਰੀ ਨਾਲ ਪ੍ਰਭਾਵਿਤ ਨਾ ਕਰੇ। ਜਦੋਂ ਬੰਦੇ ਦੀ ਡਾਇਲਿਸ ਹੁੰਦੇ ਨਾ, ਇੱਕ ਤਰ੍ਹਾਂ ਜਦੋਂ ਇੱਕ ਪਾਸੇ ਖੂਨ ਨਿਕਲਦਾ ਹੁੰਦਾ ਹੈ ਤਿੰਨ ਦਿਨ ਦਾ ਬਣਿਆ ਅਤੇ ਦੂਜੇ ਪਾਸੇ ਚੜ੍ਹ ਰਿਹਾ ਹੁੰਦਾ ਹੈ, ਅਤੇ ਖਾਲਸਾ ਜੀ ਬਹੁਤ ਹੀ ਔਖਾ ਸਮਾਂ ਹੁੰਦਾ ਹੈ। ਉਹ ਮਾਤਾ ਦੀ ਉਮਰ ਦੇ ਹਿਸਾਬ ਨਾਲ ਇਹੋ ਜਿਹਾ ਜੇ ਹੁੰਦਾ ਤਾਂ ਉਹ ਮਾਤਾ ਜੀ ਨੂੰ ਬਹੁਤ ਔਖਾ ਹੋਣਾ ਸੀ। ਯਾਨੀ ਕਿ ਫਿਫਟੀ ਪਰਸੈਂਟ ਉਹਨਾਂ ਦੇ ਫੇਫੜਿਆਂ ਖਰਾਬ ਹੋ ਗਏ ਸਨ ਅਤੇ ਉਹਨਾਂ ਦੇ ਉਹਨਾਂ ਦੇ ਫੇਫੜਿਆਂ ਵਿੱਚ ਜਿਵੇਂ ਨਾ ਮਤਲਬ ਕੋਈ ਖਰਾਬੀ ਸੀ ਅਤੇ ਖਰਾਬ ਹੋ ਚੁੱਕੀ ਸੀ। ਹੁਣ ਡਾਕਟਰਾਂ ਨੇ ਕਿਡਨੀਜ਼ ਕਿਹਾ ਸੀ ਕਿ ਹੁਣ ਜਾਂ ਤਾਂ ਚੇਂਜ ਕਰਵਾ ਦਿੰਦੇ ਹਾਂ ਅਤੇ ਜਾਂ ਫਿਰ ਡਾਇਲਿਸ ਸ਼ੁਰੂ ਹੋ ਜਾਣੇ ਸੀ। ਮਾਤਾ ਜੀ ਨੇ ਕਿਹਾ ਕਿ ਮੈਨੂੰ ਚੁਪਹਿਰਿਆਂ ਵਿੱਚ ਹਾਜ਼ਰੀ ਭਰ ਲੈਣ ਦਿਓ, ਮੈਨੂੰ ਇੱਕ ਮੰਥ ਦਾ ਟਾਈਮ ਦੇ ਦਿੰਦੇ ਆ, ਉਸ ਤੋਂ ਬਾਅਦ ਅਸੀਂ ਡਾਇਲਿਸ ਕਰਾਉਣਾ ਸ਼ੁਰੂ ਕਰ ਦਾਂਗੇ, ਤਦ ਤੱਕ ਮੈਨੂੰ ਮੈਡੀਸਨ ਦੇ ਦਿੱਤੀ ਜਾਵੇ। ਜਦੋਂ ਮਾਤਾ ਜੀ ਨੇ ਇੰਨੇ ਵਿਸ਼ਵਾਸ ਨਾਲ, ਇੰਨੇ ਹੀ ਵਿਸ਼ਵਾਸ ਨਾਲ ਮਨ 'ਤੇ ਭਰੋਸਾ ਰੱਖ ਕੇ ਇਹ ਗੱਲ ਕੀਤੀ ਅਤੇ ਖਾਲਸਾ ਜੀ ਕਹਿੰਦੇ ਨੇ ਕਿ ਮਾਤਾ ਜੀ ਦੇ ਚਾਰ ਚੁਪਹਿਰੇ ਖਤਮ ਹੋਏ। ਮਾਤਾ ਜੀ ਦਿਨ ਪ੍ਰਤੀ ਦਿਨ ਚੁਪਹਿਰਿਆਂ ਵਿੱਚ ਹਾਜ਼ਰੀ ਭਰਦੇ, ਘਰ ਵਿੱਚ ਬਾਣੀ ਦਾ ਪਾਠ ਕਰਦੇ, ਗੁਰਬਾਣੀ ਸੁਣਦੇ। ਕਹਿੰਦੇ ਕਿ ਮਾਤਾ ਜੀ ਬਹੁਤ ਹੀ ਹਿੰਮਤੀ ਸੀ। ਕਹਿੰਦੇ ਕਿ ਉਹ ਕਹਿੰਦੇ ਸੀ ਕਿ ਮੈਂ ਆਪਣੇ ਚੁਪਹਿਰਾ ਸਾਹਿਬ ਨਹੀਂ ਟੁੱਟਣ ਦੇਣੇ।
ਗਿਆਰਾਂ ਤੋਂ ਤਿੰਨ ਵਜੇ ਤੱਕ ਕਹਿੰਦੇ ਉਹ ਬੈਠ ਕੇ ਸਿਮਰਨ ਸੁਣਦੇ, ਪਾਠ ਵੀ ਕਰਦੇ, ਜਾਪ ਵੀ ਕਰਦੇ। ਡਾਕਟਰਾਂ ਨੇ ਇੱਥੋਂ ਤੱਕ ਕਿ ਜਵਾਬ ਦੇ ਦਿੱਤਾ ਸੀ ਕਿ ਹੁਣ ਇਹਨਾਂ ਦਾ ਡਾਇਲਸ ਤੋਂ ਬਿਨਾਂ ਕੋਈ ਵੀ ਕੁਝ ਵੀ ਨਹੀਂ ਹੋ ਸਕਦਾ, ਵੀ ਕੋਈ ਦਵਾਈ ਨਹੀਂ ਇਹਨਾਂ ਨੂੰ ਠੀਕ ਕਰਦੀ। ਕਹਿੰਦੇ ਮਾਤਾ ਜੀ ਨੇ ਚਾਰ ਚੁਪਹਿਰੇ ਕੱਟੇ, ਪੰਜਵਾਂ ਚੁਪਹਿਰਾ ਵੀ ਹੋ ਗਿਆ। ਮਾਤਾ ਜੀ ਨੂੰ ਵਿਸ਼ਵਾਸ ਸੀ ਕਿ ਧੰਨ ਧੰਨ ਅਮਰ ਸ਼ਹੀਦ ਗੁਰ ਸ਼ਹੀਦਾਂ ਸਿੰਘਾਂ ਦੇ ਮੈਂ ਜੋਤ ਕਰਦੀ ਹਾਂ, ਮੈਂ ਉੱਥੇ ਨਹੀਂ ਗਈ ਹਾਂ, ਵੀ ਸਾਲ ਦੋ ਸਾਲ ਹੋ ਗਏ ਨੇ, ਪਰ ਮੈਂ ਇੱਥੋਂ ਦੂਰੋਂ ਰਹਿ ਕੇ ਆਪਣੇ ਗੁਰੂ ਅੱਗੇ ਅਰਦਾਸ ਕਰਾਂਗੀ ਅਤੇ ਮੇਰਾ ਗੁਰੂ ਤਾਂ ਬਹੁਤ ਦਿਆਲ ਹੈ, ਉਹ ਤਾਂ ਮੇਰੀ ਬਹੁਤ ਛੇਤੀ ਸੁਣ ਲੈਣਗੇ। ਇਹੋ ਜਿਹਾ ਵਿਸ਼ਵਾਸ ਖਾਲਸਾ ਜੀ ਅਸੀਂ ਕਿਉਂ ਨਹੀਂ ਰੱਖ ਸਕਦੇ? ਅਸੀਂ ਇੱਥੇ ਨੇੜੇ ਆਪਣੇ ਗੁਰ ਗੁਰੂ ਆਪਣੇ ਗੁਰੂ ਘਰ ਦੇ ਕਿੰਨੀ ਨੇੜੇ ਹੋ ਕੇ ਵੀ ਅਸੀਂ ਕਦੇ ਜਾਂਦੇ ਨਹੀਂ ਹਾਂ। ਪਰ ਦੇਖੋ, ਜਦੋਂ ਕਿਸੇ ਨੂੰ ਕੋਈ ਮੁਸੀਬਤ ਆਣ ਪੈਂਦੀ ਹੈ ਨਾ ਖਾਲਸਾ ਜੀ, ਮੁਸੀਬਤ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ। ਇਸ ਕਰਕੇ ਕਹਿੰਦੇ ਨੇ ਕਿ ਮੁਸੀਬਤ ਆਉਣ ਨਾਲੋਂ ਪਹਿਲਾਂ ਆਪਣੇ ਗੁਰੂ ਦਾ ਦਰਵਾਜ਼ਾ ਖੜਕਾ ਦਿਓ, ਤਾਂ ਕਿ ਸਾਡਾ ਗੁਰੂ ਸਾਡਾ ਸਾਥ ਦੇ ਸਕੇ, ਤਾਂ ਕਿ ਸਾਡਾ ਗੁਰੂ ਸਾਡੇ 'ਤੇ ਮਿਹਰਬਾਨ ਹੋ ਜਾਵੇ। ਕਿ ਜਿਹੜੀ ਸਾਨੂੰ ਕਹਿੰਦੇ ਨਾ, ਤਾਤੀ ਵਾਉ ਨਾ ਲੱਗਦੀ ਪਾਰ ਬ੍ਰਹਮ ਸਰਣਾਈ, ਚੌ ਗਿਰਦ ਹਮਾਰੇ ਰਾਮ ਕਾ ਦੁੱਖ ਲੱਗੇ ਨਾ ਪਾਈ। ਖਾਲਸਾ ਜੀ ਦੇਖੋ ਵੀ ਮਾਤਾ ਜੀ ਦਾ ਇੰਨਾ ਅਟੂਟ ਵਿਸ਼ਵਾਸ ਸੀ। ਪੰਜ ਚੁਪਹਿਰੇ ਖਤਮ ਹੋ ਜਾਂਦੇ ਨੇ, ਉਸ ਤੋਂ ਬਾਅਦ ਮਾਤਾ ਜੀ ਨੂੰ ਹੋਸਪਿਟਲ ਲੈ ਕੇ ਜਾਇਆ ਜਾਂਦਾ ਹੈ ਕਿ ਇਹਨਾਂ ਦੀ ਕਿਡਨੀਆਂ ਬਦਲ ਦੇਵਾਂਗੇ ਅਤੇ ਉਸ ਤੋਂ ਪਹਿਲਾਂ ਡਾਇਲਿਸ ਕਰਾਂਗੇ। ਕਹਿੰਦੇ ਜਦੋਂ ਨਾ ਮਾਤਾ ਜੀ ਦੀ ਡਾਇਲਿਸ ਕਰਨ ਤੋਂ ਪਹਿਲਾਂ ਸਾਰੇ ਟੈਸਟ ਕਰਵਾਉਣੇ ਪੈਂਦੇ ਨੇ ਇੱਕ ਦਿਨ। ਕਹਿੰਦੇ ਮਾਤਾ ਨੂੰ ਦੋ ਚਾਰ ਘੰਟੇ ਟੈਸਟਾਂ 'ਚ ਹੀ ਲੱਗ ਗਏ। ਫਿਰ ਵੀ ਮਾਤਾ ਜੀ ਸਿਮਰਨ ਕਰਦੇ। ਉਹ ਆਪਣੇ ਹੱਥ ਵਿੱਚ ਇੱਕ ਮਾਲਾ ਰੱਖਦੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਂਦੇ ਮਨ 'ਚ, ਅਤੇ ਆਪਣੇ ਗੁਰੂ ਨੂੰ ਉਹਨਾਂ ਨੇ ਮਨ 'ਚ ਹੀ ਕਹਿ ਦਿੱਤਾ ਸੀ ਕਿ Waheguru ਤੇਰੀ ਮਰਜ਼ੀ ਹੈ, ਮੈਨੂੰ ਰੱਖ ਜਾਂ ਮਾਰ, ਮੈਂ ਤਾਂ ਸਿਰਫ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਜੀਣਾ ਚਾਹੁੰਦੀ ਹਾਂ। ਕਹਿੰਦੇ ਕਿ ਮਾਤਾ ਜੀ ਦੇ ਜਦੋਂ ਟੈਸਟ ਹੋਏ ਨਾ, ਹਜੇ ਮਾਤਾ ਜੀ ਨੇ ਦੋ ਮਹੀਨੇ ਪਹਿਲਾਂ ਹੀ ਟੈਸਟ ਕਰਵਾਏ ਸੀ, ਪੂਰੀ ਮੈਡੀਸਨ ਚੱਲ ਰਹੀ ਸੀ ਉਹਨਾਂ ਦੀ। ਅਤੇ ਕਹਿੰਦੇ ਕਿ ਉਹ ਡਾਕਟਰ ਨੇ ਨਾ ਮਤਲਬ ਜਦੋਂ ਟੈਸਟ ਦੇਖੇ ਤਾਂ ਉਹਦੇ ਵਿੱਚ ਉਹਨਾਂ ਦੇ ਸੱਤਰ ਪਰਸੈਂਟ ਡਾਇਲਿਸ ਦੇ ਚਾਂਸ ਬਿਲਕੁਲ ਵੀ ਨਹੀਂ ਸੀ ਅਤੇ ਉਹਨਾਂ ਦੀ ਕਿਡਨੀਆਂ ਸਭ ਕੁਛ ਠੀਕ ਆ ਰਿਹਾ ਸੀ, ਵੀ ਸ ਸੱਤਰ ਪਰਸੈਂਟ ਤੱਕ ਉਹਨਾਂ ਦੀ ਸਭ ਕੁਛ ਠੀਕ ਹੋ ਚੁੱਕਿਆ ਸੀ। ਖਾਲਸਾ ਜੀ ਦੇਖੋ ਇਹ ਚਮਤਕਾਰ। ਕਹਿੰਦੇ ਜਦੋਂ ਡਾਕਟਰ ਨੇ ਉਹ ਮਤਲਬ ਦੇਖੀ ਨਾ ਫਾਈਲ ਵਗੈਰਾ, ਅਤੇ ਉਹ ਕਹਿੰਦੇ ਕਿ ਆਪਣੇ ਕੰਪੋਡਰਾਂ ਨੂੰ ਬੁਲਾ ਕੇ ਕਹਿੰਦੇ ਕਿ ਕੋਈ ਮਿਸਟੇਕ ਤਾਂ ਨਹੀਂ ਹੋ ਗਈ, ਕਿ ਆਹ ਉਹੀ ਮਾਤਾ ਜੀ ਨੇ ਜਿਨ੍ਹਾਂ ਦੀ ਲਗਾਤਾਰ ਦਵਾਈ ਚੱਲ ਰਹੀ? ਕਹਿੰਦੇ ਡਾਕਟਰ ਆਪਣੀ ਚੇਅਰ ਛੱਡ ਕੇ ਭੱਜਿਆ ਫਟਾਫਟ, ਉਸ ਮਾਤਾ ਨੂੰ ਜਾ ਕੇ ਕਹਿੰਦੇ ਕਿ ਮਾਤਾ ਜੀ ਤੁਸੀਂ ਇੱਕ ਮਹੀਨਾ ਦੀ ਮੈਡੀਸਨ ਲੈ ਗਏ ਸੀ, ਤੁਸੀਂ ਦੁਬਾਰਾ ਹੁਣ ਆਏ ਹੋ। ਪਹਿਲਾਂ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਹੋਰ ਕਿਹੜੀ ਦਵਾਈ ਖਾਧੀ ਹੈ ਜਾਂ ਕਿੱਥੇ ਜਾ ਕੇ ਆਏ ਹੋ ਜਾਂ ਕੀ ਕਰਵਾਇਆ ਹੈ। ਕਹਿੰਦੇ ਡਾਕਟਰ ਸਾਹਿਬ ਜਦੋਂ ਪੁੱਛਦਾ ਹੈ ਨਾ, ਤਾਂ ਮਾਤਾ ਜੀ ਅੱਖਾਂ 'ਚ ਹੰਝੂ ਹੁੰਦੇ ਨੇ। ਇਹ ਕਹਿੰਦੇ ਨੇ ਕਿ ਇਹ ਤਾਂ ਸਾਰੀ ਜੋ ਵੀ ਮੇਰੇ ਸਰੀਰ ਦੇ ਨਾਲ ਹੋਇਆ ਹੈ ਨਾ, ਇਹ ਸਭ ਕੁਛ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੋਇਆ ਹੈ। ਉਹ ਬੜੇ ਹੀ ਮਹਾਨ ਸਾਡੇ ਸਤਿਗੁਰੂ ਨੇ, ਸਾਡੀ ਅਰਦਾਸ ਉਹ ਜ਼ਰੂਰ ਕਬੂਲ ਕਰਦੇ ਨੇ। ਵੇਖੋ, ਜੇ ਸੱਚਾ ਵਿਸ਼ਵਾਸ ਹੋਵੇ ਨਾ, ਤਾਂ ਤੁਸੀਂ ਇਹ ਨਹੀਂ ਕਿ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਹੀ ਚੁਪਹਿਰਾ ਸਾਹਿਬ ਕੱਟਣਾ ਹੈ। ਤੁਸੀਂ ਦੂਰ ਟੀ ਵੀ ਵਿੱਚ ਲਾ ਕੇ ਉੱਦਾਂ ਹੀ ਸਾਹਮਣੇ ਇੱਕ ਆਸਣ, ਇੱਕ ਸੋਹਣਾ ਸਫੇਦ ਕੱਪੜਾ ਵਿਛਾ ਕੇ ਬੈਠ ਜਾਓ, ਕੋਲ ਜਲ ਰੱਖੋ ਅਤੇ ਆਪਣੇ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਤੁਸੀਂ ਜੋਤ ਜਗਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਇੱਕ ਹੋਰ ਸਾਫ਼ ਆਸਣ ਲਾਓ ਅਤੇ ਇਹ ਹੋਵੇ ਕਿ ਮੇਰਾ ਗੁਰੂ ਮੇਰੇ ਸਾਹਮਣੇ ਬਿਰਾਜਮਾਨ ਹੈ। ਖਾਲਸਾ ਜੀ, ਇਸ ਤਰ੍ਹਾਂ ਕੀਤੀ ਹੋਈ ਅਰਦਾਸ ਤੁਹਾਡੀ ਬਹੁਤ ਹੀ ਜਲਦੀ ਕਬੂਲ ਹੋ ਜਾਵੇਗੀ ਅਤੇ ਤੁਹਾਨੂੰ ਇੰਝ ਲੱਗੇਗਾ ਕਿ ਜਿਵੇਂ ਕਹਿੰਦੇ ਆ ਨਾ ਕਿ ਬਾਬਾ ਦੀਪ ਸਿੰਘ ਜੀ ਚੁਪਹਿਰਿਆਂ ਦੇ ਵਿੱਚ ਸਾਥ ਸਾਰਿਆਂ ਦੇ ਨਾਲ ਬੈਠੇ ਲੱਗਦੇ ਨੇ। ਬਾਪੂ ਦੀਪ ਸਿੰਘ ਜੀ, ਖੰਡੇ ਵਾਲੇ ਬਾਪੂ, ਲੋਕ ਇਹਨਾਂ ਨੂੰ ਪਿਆਰ ਨਾਲ ਕਿੰਨਿਆਂ ਨਾਵਾਂ ਨਾਲ ਬੁਲਾਉਂਦੇ ਨੇ। ਅਤੇ ਕਹਿੰਦੇ ਕਿ ਡਾਕਟਰ ਨੇ ਜਦੋਂ ਇਹ ਗੱਲ ਸੁਣੀ ਨਾ, ਡਾਕਟਰ ਦੀ ਬੜੀ ਦਿਲ ਵਿੱਚ ਕਾਮਨਾ ਹੋਈ ਵੀ ਇਹ ਕਿੱਥੇ ਹੈ, ਇਹ ਗੁਰਦੁਆਰਾ ਸਾਹਿਬ ਕਿੱਥੇ ਹੈ। ਕਹਿੰਦੇ ਮਾਤਾ ਜੀ ਨੇ ਕਿਹਾ ਕਿ ਡਾਕਟਰ ਸਾਹਿਬ, ਮੈਂ ਅਗਲੇ ਮਹੀਨੇ ਹੀ ਪੰਜਾਬ ਜਾ ਰਹੀ ਹਾਂ, ਉੱਥੇ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦਾ ਘਰ ਹੈ, ਜਿੱਥੇ ਕਿ ਦੁੱਖਾਂ ਰੋਗਾਂ ਕਲੇਸ਼ਾਂ ਨੂੰ ਦੂਰ ਕਰਦੇ ਨੇ, ਨਾਲ ਹੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ। ਹੁਣ ਅਗਲੇ ਮਹੀਨੇ ਤੋਂ ਮੈਂ ਉੱਥੇ ਜਾਵਾਂਗੀ। ਐਡੀ ਦੂਰੋਂ ਆਉਣਾ ਸੰਭਵ ਤਾਂ ਨਹੀਂ ਹੈ, ਪਰ ਮੈਂ ਇੱਕ ਵਾਰ ਆਪਣੇ ਗੁਰੂ ਦੇ ਦੀਦਾਰੇ ਜ਼ਰੂਰ ਕਰਨੇ ਨੇ। ਮਾਤਾ ਦਾ ਇਹੋ ਜਿਹਾ ਅਟੂਟ ਵਿਸ਼ਵਾਸ ਸੀ ਨਾ, ਜਿਹਨੇ ਕਿ ਮਾਤਾ ਜੀ ਦੀ ਜ਼ਿੰਦਗੀ ਬਦਲ ਦਿੱਤੀ। ਖਾਲਸਾ ਜੀ, ਜੇ ਵਿਸ਼ਵਾਸ ਤੁਸੀਂ ਵੀ ਕਰੋ, ਤੁਹਾਡੀ ਵੀ ਜ਼ਿੰਦਗੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਰੂਰ ਬਦਲ ਦੇਣਗੇ। ਇਸ ਕਰਕੇ ਸਾਰੀ ਸੰਗਤ ਗੱਜ ਕੇ ਬੁਲਾਓ ਜੀ ਫਤਿਹ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।